ਪੰਜ ਰਹਿ ਗਏ, ਬਹੁਤ ਖਿੱਚੀ ਉਹਨੇ ਪੰਜ ਪਤਾ ਵਾਲ ਵੀ ਦੂਰ ਵਾਲੇ ਯਾਰ। ਇਹਨੂੰ 20 ਮਿੰਟ ਚ ਨਿਬੇੜ ਦਾਂਗੇ। ਓਕੇ, ਤੁਸੀਂ ਜਾਓ ਅੱਗੇ, ਮੈਂ ਤਾਂ ਪਹੁੰਚ ਗਿਆ। 7 ਵਜੇ, 8 ਵਜੇ ਸੂਰਜ ਛਿਪਦਾ, ਘੰਟਾ ਪਿਆ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਬਹੁਤ ਜ਼ਿਆਦਾ ਗੰਭੀਰ ਆ। ਸ਼ਾਇਦ ਮੈਂ ਐਸੇ ਥਾਂ ਤੇ ਇੱਕ ਵਾਰ ਪਹਿਲਾਂ ਬੋਲ ਕੇ ਗਿਆ ਜਦੋਂ ਨਹਿਰ 'ਚ ਲਿਫਾਫਾ ਪਾ ਰਹੇ ਸੀ। ਆਪਾਂ ਘੱਲ ਖੁਰਦ ਮੋਰਚਾ ਲਾਇਆ ਸੀ ਵੀ ਨਹਿਰਾਂ 'ਚ ਲਿਫਾਫਾ ਪਾਉਣ ਤੋਂ ਰੋਕਿਆ ਜਾਵੇ। ਉਹ ਆਪਾਂ ਕਾਮਯਾਬ ਵੀ ਹੋਏ, ਕਿਉਂਕਿ ਮਚਾਕੀ ਮੱਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਨ ਤੱਕ ਆਪਾਂ ਲਿਫਾਫਾ ਰੋਕ ਲਿਆ। ਇਹ ਉਦੋਂ ਵੀ ਕਿਤੇ ਜ਼ਿਆਦਾ ਗੰਭੀਰ ਮਸਲਾ ਹੈ। ਜਿਹੜੇ ਜ਼ਿਲ੍ਹੇ ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ ਦਾ ਏਰੀਆ, ਸਾਰਾ ਏਰੀਆ ਇਹ ਪੂਰਾ ਸਤਲੁਜ ਦਾ ਪਾਣੀ ਪੀਂਦਾ। ਤੇ ਸਤਲੁਜ ਦੇ ਵਿੱਚ ਪਿਛਲੇ 30-40 ਸਾਲ ਤੋਂ ਲਗਾਤਾਰ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ। ਜਿਹੜੀਆਂ ਡਾਈਂਗ ਫੈਕਟਰੀਆਂ, ਉੱਨ ਰੰਗਣ ਵਾਲੀਆਂ ਫੈਕਟਰੀਆਂ ਨੇ, ਪੂਰੇ ਯੂਰਪ 'ਚ ਬੰਦ ਆ, ਪੂਰੇ ਦੱਖਣ ਭਾਰਤ 'ਚ ਬੰਦ ਆ, ਉੱਥੋਂ ਦੀਆਂ ਹਾਈ ਕੋਰਟਾਂ ਨੇ ਬੰਦ ਕੀਤੀਆਂ ਹੋਈਆਂ ਨੇ, ਇੰਗਲੈਂਡ, ਕੈਨੇਡਾ, ਅਮਰੀਕਾ 'ਚ ਬੰਦ ਆ, ਪਰ ਉਹ ਪੰਜਾਬ ਦੀ ਧਰਤੀ ਦੇ ਉੱਤੇ ਲੁਧਿਆਣੇ ਦੇ ਵਿੱਚ 1, 2, 10, 20 ਨਹੀਂ, ਸੈਂਕੜੇ ਦੀ ਗਿਣਤੀ ਉਹਨਾਂ ਦੀ, ਜਿਹੜੀਆਂ ਉੱਨ ਰੰਗਣ ਵਾਲੀਆਂ ਕਾਰਖਾਨੇ ਆ, ਉਹਨਾਂ ਦੀ ਉੱਥੇ ਗਿਣਤੀ ਹੈ। ਮੈਂ ਤੁਹਾਨੂੰ ਪਹਿਲਾਂ ਇੱਕ ਬੇਨਤੀ ਕਰੂੰਗਾ ਵੀ ਤੁਸੀਂ ਸਾਰੇ, ਤੁਹਾਡੇ ਮੈਂ ਇਸ ਹਿਸਾਰ ਦੇ ਏਰੀਏ 'ਚ ਆਇਆ, ਤੁਹਾਡੇ 35 ਫੁੱਟ ਤੋਂ ਲੈ ਕੇ 1700 ਫੁੱਟ ਤੱਕ ਦੱਸਿਆ ਗਿਆ ਕਿ ਪਾਣੀ ਥੱਲੇ ਮਾੜਾ ਹੈ। ਮਾੜਾ ਕਿ ਚੰਗਾ ਹੈ? ਮਾੜਾ ਪਾਣੀ ਹੈ। ਇਹ ਏਰੀਆ ਜੇ ਮਾੜਾ ਮੋਟਾ ਆਬਾਦ ਹੋਇਆ, ਬਹਾਲ ਹੋਇਆ, ਤਾਂ ਨਹਿਰੀ ਪਾਣੀ ਕਰਕੇ ਹੋਇਆ, ਪਰ ਉਹ ਨਹਿਰਾਂ 'ਚ ਵੀ ਜ਼ਹਿਰ ਪਾ ਦਿੱਤੀ ਗਈ ਆ। ਵਲੀਪੁਰ ਪਿੰਡ, ਜਿੱਥੇ ਬੁੱਢਾ ਦਰਿਆ ਆ ਕੇ ਸਤਲੁਜ 'ਚ ਪੈਂਦਾ ਹੈ, ਉੱਥੇ ਤੁਸੀਂ ਜੇ 10 ਮਿੰਟ ਖੜ ਵੀ ਜਾਓ ਨਾ ਜਾ ਕੇ ਬੁੱਢੇ ਦਰਿਆ ਦੇ ਉੱਤੇ, ਤਾਂ ਉਹਦੇ ਵਿੱਚੋਂ ਇੰਨੀਆਂ ਗੈਸਾਂ ਦੀ ਜ਼ਹਿਰ ਚੜ੍ਹਦੀ ਆ ਬੰਦੇ ਨੂੰ, ਸੰਘ ਮੱਚਦਾ, ਅੱਖਾਂ ਮੱਚਦੀਆਂ, ਚਮੜੀ ਤੇ ਖੁੱਕ ਲੜਨ ਲੱਗ ਜਾਂਦੀ। ਅਸੀਂ ਗੌਸਪੁਰੇ ਪਿੰਡ ਖੜੇ, ਬੁੱਢੇ ਦਰਿਆ ਦੇ ਉੱਤੇ ਆ, ਬੁੱਢਾ ਨਾਲਾ ਬਣ ਗਿਆ। ਅੱਜ ਕੱਲ੍ਹ ਦਰਿਆ ਤਾਂ ਰਿਹਾ ਹੀ ਨਹੀਂ ਉਹ। ਉਹ ਸਮਾਂ ਸੀ ਉਹ ਦਰਿਆ ਹੁੰਦਾ ਸੀ, ਲੋਕ ਪਾਣੀ ਪੀਂਦੇ ਸੀ ਉਹਦਾ। ਉਹ ਬੁੱਢੇ ਨਾਲੇ ਦੇ ਉੱਤੇ ਇੱਕ ਫੈਕਟਰੀ ਲੱਗੀ ਆ ਗੌਸਪੁਰੇ ਪਿੰਡ। ਅਸੀਂ ਪਿੰਡ ਵਾਲਿਆਂ ਨਾਲ ਗੱਲਾਂ ਕਰ ਰਹੇ ਹਾਂ, ਇੱਕ ਚੌਕੀਦਾਰ ਆਇਆ ਉੱਥੇ ਜਿਹੜਾ ਫੈਕਟਰੀ 'ਚ ਲੱਗਿਆ ਹੋਇਆ। ਉਹ ਕਹਿੰਦਾ, ਬਾਈ ਮੈਂ 15 ਸਾਲ ਤੋਂ ਚੌਕੀਦਾਰਾ ਕਰਦਾ ਇੱਥੇ। ਆਹ ਜਿਹੜਾ ਫੈਕਟਰੀ ਦੇ ਗੇਟ ਲੱਗਿਆ ਹੋਇਆ ਲੋਹੇ ਦਾ, ਸਰੀਏ ਦਾ, ਕਹਿੰਦਾ ਆ ਜਦੋਂ ਪੁਰੇ ਦੀ ਹਵਾ ਵਗਦੀ ਹੈ ਨਾ, ਆ ਜਿੰਨਾ ਕੈਮੀਕਲ ਉੱਡ ਕੇ ਫੈਕਟਰੀ ਦੇ ਗੇਟ ਤੇ ਪੈਂਦਾ, ਉਹ ਗੇਟ ਲੋਹਾ ਵੀ ਇਹ ਕੈਮੀਕਲ ਨੇ ਗਾਲਤਾ।
ਆਹ ਅਗਸਤ ਦਾ ਮਹੀਨਾ 1945 ਦੇ ਵਿੱਚ ਜਾਪਾਨ ਦੇ ਦੋ ਵੱਡੇ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਬੰਬ ਸੁੱਟੇ ਗਏ ਸੀ। ਉਹਦਾ ਅਸਰ ਅੱਜ ਤੱਕ ਵੀ ਦਿਖਦਾ, ਉੱਥੇ ਅੱਜ ਵੀ ਜੀਵਨ ਸੰਭਵ ਨਹੀਂ ਹੈਗਾ। ਤੇ ਜਿਹੜਾ ਕੈਮੀਕਲ, ਜਿਹੜਾ ਯੂਰੇਨੀਅਮ ਆ, ਜਿੰਨੇ ਹੈਵੀ ਮੈਟਲ, ਜਿੰਨੇ ਪਾਰੇ ਵਰਗੀਆਂ ਧਾਤਾਂ ਪਾਣੀ 'ਚ ਪਾਤੀਆਂ, ਚਾਹੇ ਦਰਿਆਵਾਂ 'ਚ ਪਾ ਤੀਆਂ, ਚਾਹੇ ਧਰਤੀ ਹੇਠਾਂ ਪਾ ਤੀਆਂ, ਵੱਡੇ ਵੱਡੇ ਬੋਰ ਕਰਕੇ ਧਰਤੀ ਹੇਠਾਂ ਪਾਈਆਂ ਜਾ ਰਹੀਆਂ ਨੇ। ਆਪਾਂ ਦਰਿਆਵਾਂ ਦਾ ਪਾਣੀ ਲੜ ਭਿੜ ਕੇ ਸਾਫ਼ ਕਰ ਲਾਂਗੇ, ਜਿਹੜਾ ਜ਼ਹਿਰ ਧਰਤੀ ਹੇਠਾਂ ਪਾਤਾ, ਪੱਤਣਾਂ 'ਚ ਰਲਾਤਾ, ਉਹ ਆਪਾਂ ਸਾਫ਼ ਕਿਵੇਂ ਕਰ ਲਾਂਗੇ? ਉਹਦਾ ਹਜ਼ਾਰਾਂ ਸਾਲ ਵੀ ਸਾਫ਼ ਹੋਣਾ। ਜਿੰਨੀਆਂ ਵੱਡੀਆਂ ਫੈਕਟਰੀਆਂ ਨੇ, ਜੀਰੇ ਕੀ ਹੋਇਆ ਸੀਗਾ? ਜਦੋਂ ਉਹਨਾਂ ਲੋਕਾਂ ਦੇ ਪਸ਼ੂ ਮਰਨ ਲੱਗ ਗਏ, ਲੋਕ ਮਰਨ ਲੱਗ ਗਏ, ਉਦੋਂ ਉੱਠ ਕੇ ਲੋਕ ਖੜੇ ਹੋਏ। ਏਮਜ ਦੀ ਰਿਪੋਰਟ ਹੈ ਏਮਜ ਦੀ ਕਿ 10 ਸਾਲਾਂ 'ਚ ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ, ਜਿਹੜਾ ਪਾਣੀ ਅੱਜ ਪੰਜਾਬ ਪੀ ਰਿਹਾ। ਆਹ ਸਤਲੁਜ, ਜਿਹੜੇ ਸਤਲੁਜ ਦਾ ਪਾਣੀ ਲੈ ਕੇ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਛਕਾਈ ਸੀ, ਉਹ ਪਾਣੀ ਅੱਜ ਦੇਖ ਲਓ, ਜਿਹੜੀ ਨੂੰ ਗੁਰਬਾਣੀ, ਜਿਹੜੇ ਪਾਣੀ ਨੂੰ ਪਵਨ ਗੁਰੂ ਪਾਣੀ ਦਾ ਪਿਓ ਦਾ ਦਰਜਾ ਗੁਰਬਾਣੀ ਦਿੱਤਾ ਗਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੁਝ, ਜੇ ਪਾਣੀ ਹੈ ਤਾਂ ਜੀਵਨ ਆ, ਉਹ ਪਾਣੀ ਜ਼ਹਿਰ ਬਣ ਗਿਆ। ਸੋ ਇਸ ਲਈ ਅੱਜ ਸਾਨੂੰ ਲੋੜ ਆ ਕਿ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ, ਆ ਧਰਾਂਗ ਵਾਲੇ ਪਿੰਡ ਗਏ ਸੀ, ਉੱਥੇ ਜਿਹੜਾ ਬੱਚਾ ਜੰਮਦਾ ਅਪਾਹਜ ਜੰਮਦਾ। ਮਾੜੀ ਮੁਸਤਫਾ ਪਿੰਡ ਦੇ ਵਿੱਚ 60% ਲੋਕਾਂ ਨੂੰ ਕਾਲਾ ਪੀਲੀਆ ਹੋ ਗਿਆ। ਆ ਸਾਰੀ ਧਰਤੀ ਨੂੰ ਵੀ ਕੈਂਸਰ ਹੋ ਗਿਆ, ਇੱਥੇ ਇਹ ਪਾਣੀ ਲੱਗਦਾ ਧਰਤੀ ਨੂੰ ਵੀ। ਮੱਛੀਆਂ ਦੀ ਰਿਸਰਚ ਹੋਈ ਹੈ ਹਰੀਕੇ ਪੱਤਣ, ਉਹ ਮੱਛੀਆਂ ਨੂੰ ਵੀ ਕੈਂਸਰ ਹੋ ਗਿਆ। ਸਾਡੇ ਨਾਲੋਂ ਤਾਂ ਯਾਰ ਇੱਕ ਪੰਛੀ, ਇੱਕ ਜਾਨਵਰ ਵੀ ਹਜ਼ਾਰ ਗੁਣਾ ਚੰਗਾ ਹੈ। ਆ ਤੁਸੀਂ ਦੇਖਿਓ ਕਦੇ, ਆਪਾਂ ਟਟੀਹਰੀ ਆਂਡੇ ਧਰੀ ਬੈਠੀ ਹੁੰਦੀ ਹੈ, ਆਪਾਂ ਨੇੜੇ ਜਾਂਦੇ ਆ, ਕੋਈ ਕੁੱਤਾ ਬਿੱਲਾ ਜਾਂਦਾ ਤਾਂ ਟਟੀਹਰੀ ਸਿਰ 'ਚ ਠੁੰਗ ਮਾਰਨ ਆਉਂਦੀ ਹੈ। ਘੁੱਗੀ ਆਂਡੇ ਦਿੰਦੀ ਹੈ, ਬੱਚੇ ਕੱਢਦੀ ਹੈ, ਕਾਂ ਆਉਂਦਾ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦਾ, ਘੁੱਗੀ ਜੀ ਜਾਨ ਲਾ ਦਿੰਦੀ ਆ ਆਪਣੇ ਬੱਚਿਆਂ, ਆਪਣੇ ਆਂਡਿਆਂ ਨੂੰ ਬਚਾਉਣ ਲਈ। ਅਸੀਂ ਤਾਂ ਇਨਸਾਨ ਆ ਯਾਰ, ਜ਼ੁਬਾਨ ਵੀ ਲੱਗੀ ਹੈ, ਦਿਮਾਗ ਵੀ ਹੈਗਾ, ਗਿਆਨ ਵੀ ਹੈਗਾ, ਚੰਗੇ ਮਾੜੇ ਦੀ ਸਮਝ ਵੀ ਹੈਗੀ ਹੈ, ਪਰ ਅਸੀਂ ਅੱਜ ਆਪਣੀਆਂ ਔਲਾਦਾਂ ਨੂੰ, ਆਪਣੇ ਜਵਾਕਾਂ ਨੂੰ ਮੌਤ ਦੇ ਮੂੰਹ ਧੱਕ ਰਹੇ ਹਾਂ। ਦੁੱਖ ਹੁੰਦਾ। ਮੇਰਾ 100 ਕਿਲੋਮੀਟਰ ਪਿੰਡ ਹੈ ਇੱਥੋਂ, ਨਾ ਮੈਂ ਤੁਹਾਡੇ ਚੋਣ ਲੜਨੀ ਹੈ ਇੱਥੇ ਆ ਕੇ ਫਰੀਦਕੋਟ 'ਚ। ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਪਿੰਡਾਂ 'ਚ। ਮੈਂ ਪਿੰਡਾਂ ਜਾਂਦਾ, ਮੈਂ ਗੁਰਦੁਆਰੇ 'ਚ ਬੋਲਦਾ ਹੁੰਨਾ, 50-50 ਬੰਦੇ ਗੁਰਦੁਆਰੇ ਦੇ ਬਾਹਰ 'ਚ ਬੈਠੇ ਤਾਸ਼ ਖੇਡਦੇ ਹੁੰਦੇ, ਉੱਠ ਕੇ ਅੰਦਰ ਨਹੀਂ ਆਉਂਦੇ, ਸੁਣਨ ਵੀ ਨਹੀਂ ਆਉਂਦੇ, ਬੰਦਾ ਕਹਿਣ ਕੀ ਆਇਆ।
ਆਪਾਂ ਆਰਓ ਲਾ ਲਏ, ਫਿਲਟਰ ਲਾ ਲਏ ਘਰਾਂ 'ਚ, ਉਹ ਫਿਲਟਰ ਵਾਲਾ ਪਾਣੀ ਉਦੋਂ ਵੀ ਮਾੜਾ ਹੈ। ਉਹ ਜਿੰਨਾ TDS ਚਾਹੀਦਾ ਪਾਣੀ 'ਚ, ਜਿੰਨਾ ਲੋੜੀਂਦਾ ਤੱਤ ਚਾਹੀਦਾ ਪਾਣੀ 'ਚ, ਉਹ ਕੱਢ ਦਿੰਦਾ। 50-50 ਸਾਲ ਦੇ ਬੰਦਿਆਂ ਦੇ ਗੋਡੇ ਪੈਣ ਲੱਗ ਗਏ ਸਟੀਲ ਦੇ ਨਵੇਂ। ਉਮਰ ਤੋਂ ਪਹਿਲਾਂ ਬੰਦੇ ਬੁੱਢੇ ਹੋਣ ਲੱਗ ਗਏ, ਧੌਲੇ ਆਉਣ ਲੱਗ ਗਏ, ਅੱਖਾਂ 'ਚ ਨਿਗਾਹ ਘਟ ਗਈ, ਦੰਦ ਗਲਣ ਲੱਗ ਗਏ। ਉਹ ਆਰਓ ਦਾ ਪਾਣੀ ਨੇ ਮਾਂਜਤੇ। ਆਰਓ ਵਾਲਾ ਪਾਣੀ ਉਹ ਪੀਣ ਯੋਗ ਨਹੀਂ, ਧਰਤੀ ਹੇਠਲਾ ਪਾਣੀ ਉਹ ਪਾਣੀ ਪੀਣ ਯੋਗ ਨਹੀਂ, ਨਹਿਰੀ ਪਾਣੀ, ਦਰਿਆਵਾਂ ਦਾ ਪਾਣੀ ਉਹ ਪੀਣ ਯੋਗ ਨਹੀਂ। ਤੇ ਪਾਣੀ ਪੀਵਾਂਗੇ ਕਿਹੜਾ? ਤੜਕੇ ਉੱਠਦੇ ਹੋ, ਚਾਹ ਧਰਦੇ ਹੋ, ਕਾਹਦੇ ਨਾਲ? ਪਾਣੀ। ਆਟਾ ਗੁੰਨਦੇ ਹੋ,
ਪਾਣੀ ਨਾਲ।
ਦਾਲ ਸਬਜ਼ੀ ਧਰਦੇ ਹੋ, ਪਸ਼ੂਆਂ ਨੂੰ ਪਿਆਉਂਦੇ ਹੋ, ਆਪ ਪੀਂਦੇ ਹੋ, ਫਸਲਾਂ ਨੂੰ ਲਾਉਂਦੇ ਹੋ, ਤਾਂ ਪਾਣੀ ਹੈ। 2 ਦਿਨ ਪਾਣੀ ਨਾ ਮਿਲੇ ਬੰਦਾ ਮਰ ਜਾਂਦਾ, ਮਹੀਨਾ ਰੋਟੀ ਨਾ ਖਾਓ ਬੰਦਾ ਤਾਂ ਨਹੀਂ ਮਰਦਾ। ਪਾਣੀ ਦੀ ਇੰਨੀ ਕੀਮਤ ਆ। ਪਰ ਆਪਾਂ ਆਸ ਭਗਵੰਤ ਮਾਨ ਵਰਗੇ, ਗੁਰਦਿੱਤ ਸੇਖੋਂ ਵਰਗੇ, ਕੁਲਤਾਰ ਸੰਧਵਾਂ ਵਰਗੇ ਆ ਸਾਡੇ ਨਾਲ ਉੱਥੇ ਬੁੱਢੇ ਦਰਿਆ ਤੇ 16 ਤੋਂ ਜਾਂਦੇ ਆ, 16 ਤੋਂ ਜਾਣ ਲੱਗੇ ਉੱਥੇ ਅਸੀਂ ਵੀਡੀਓ ਬਣਾ ਬਣਾ ਪਾਉਂਦੇ ਹੁੰਦੇ ਸੀ ਵੀ ਆਹ ਦੇਖੋ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਤਾ। ਅੱਜ ਇਹਨਾਂ ਦਾ ਐਮਐਲਏ ਗੋਗੀ ਲੁਧਿਆਣੇ ਵਾਲਾ, ਇਹਨਾਂ ਦਾ ਐਮਐਲਏ ਬੱਗਾ ਲੁਧਿਆਣੇ ਤੋਂ, ਪੱਪੀ ਪਰਾਸਰ ਦਾ ਐਮਐਲਏ, ਸ਼ਰੇਆਮ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜੇ ਆ ਵੀ ਇਹ ਤਾਂ ਵਿਚਾਰੇ ਆ, ਇਹਨਾਂ ਦਾ ਕੀ ਕਸੂਰ ਹੈ। ਮੈਂ ਇਹਨਾਂ ਨੂੰ ਗੱਲ ਕਹੀ ਸੀ, ਮੈਂ ਤੁਸੀਂ ਕਹਿੰਦਾ ਕਸੂਰ ਨਹੀਂ, ਤੁਹਾਨੂੰ ਬੁੱਢੇ ਦਰਿਆ ਚੋਂ ਨਹੀਂ, ਸਤਲੁਜ ਦੇ ਵਿੱਚੋਂ, ਜਿੱਥੋਂ ਬੁੱਢਾ ਦਰਿਆ ਪੈਂਦਾ ਸਤਲੁਜ ਚ, ਉਦੋਂ 20 ਮੀਲ ਅੱਗੇ ਜਾ ਕੇ ਤੁਹਾਨੂੰ ਮੈਂ ਗਲਾਸ ਨਹੀਂ ਪਿਆਉਂਦਾ, ਘੁੱਟ ਨਹੀਂ ਪਿਆਉਂਦਾ, ਇੱਕ ਬੂੰਦ ਪਾਣੀ ਦੀ ਪਿਆਉਂਗਾ, ਪੀ ਕੇ ਦਿਖਾਓ।
ਸਹੀ ਗੱਲ ਆ ਜੀ।
ਪੰਜਾਬ ਦੇ 3 ਐਮਪੀ, ਰਾਜ ਸਭਾ ਲੋਕ ਸਭਾ ਮੈਂਬਰ ਸਤਨਾਮ ਸਿੰਘ ਸੰਧੂ, ਚਰਨਜੀਤ ਚੰਨੀ ਤੇ ਇੱਕ ਬੰਦਾ ਹੋਰ, 3 ਬੰਦਿਆਂ ਨੇ ਪਾਰਲੀਮੈਂਟ ਆਵਾਜ਼ ਉਠਾਈ ਆ ਵੀ ਬੁੱਢਾ ਦਰਿਆ ਸਾਡੇ ਲੋਕਾਂ ਨੂੰ ਮਾਰ ਰਿਹਾ। ਤੇ ਰਾਜਾ ਵੜਿੰਗ ਕੀ ਕਹਿੰਦਾ ਉੱਥੇ ਜਾ ਕੇ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ। ਲਾਹਨਤਾਂ ਪਾਓ ਇਹੋ ਜਿਹੇ ਲੋਕਾਂ ਨੂੰ ਤੇ ਧੰਨਵਾਦ ਕਰੋ ਜਿਹੜੀ ਸਾਡੀ ਆਵਾਜ਼ ਬੁਲੰਦ ਕਰਦੇ।
ਸਹੀ ਗੱਲ ਹੈ ਬਈ,
ਮੇਰਾ ਕੋਈ ਲਾਲਚ ਨਹੀਂ, ਕੋਈ ਮਫਾਦ ਨਹੀਂ ਆ, ਕੋਈ ਨਿੱਜ ਨਹੀਂ ਮੇਰਾ ਹੈਗਾ ਤੁਹਾਡੇ ਲੋਕਾਂ ਨਾਲ ਵੀ ਮੈਂ ਤੜਕੇ ਦਾ ਲੱਗਿਆ, ਤੁਹਾਡੇ ਹਲੇ 4-5 ਪਿੰਡ ਹੋਰ ਪਏ ਆ, ਮੈਨੂੰ 10 ਵੱਜਣਗੇ ਰਾਤ ਦੇ। ਮੈਂ ਰੋਜ਼ ਆਪਣਾ ਪਿੰਡ, ਆਪਣਾ ਘਰ ਛੱਡ ਕੇ, ਆਪਣੇ ਜਵਾਕ ਜੱਲੇ ਛੱਡ ਕੇ ਤੁਰਿਆ ਫਿਰਦਾ, ਕਦੇ ਉਹ ਫਤਿਹਗੜ੍ਹ ਸਾਹਿਬ ਜਾ ਕੇ ਲੜਦਾ। 26,000 ਦਰਖਤ ਉੱਥੇ ਪੱਟਿਆ ਗਿਆ। ਐਨਜੀਟੀ ਦੇ ਹੁਕਮਾਂ ਦੇ ਬਾਵਜੂਦ, ਆਰਡਰਾਂ ਦੇ ਬਾਵਜੂਦ ਸਰਕਾਰ ਨੇ 26,000 ਦਰਖਤ ਪੱਟਤਾ ਸੜਕ ਤੋਂ। ਉੱਥੇ ਵੀ ਲੋਕਾਂ ਕੋਲ ਗਿਆ, ਮੈਂ ਕਿਹਾ ਆਜੋ ਉੱਠ ਕੇ ਲੜੀਏ, ਪਿੱਛੇ ਨੂੰ ਹਟ ਗਏ। ਮੇਰਾ ਕੀ ਲਾਲਚ ਆ? ਮੇਰਾ ਇੱਕੋ ਹੀ ਲਾਲਚ ਆ ਵੀ ਜੇ ਪੰਜਾਬ ਜਿਉਂਦਾ ਰਹੂਗਾ, ਇਹ ਧਰਤੀ ਜਿਉਂਦੀ ਆ, ਪਾਣੀ ਜਿਉਂਦੇ ਆ, ਹਵਾਵਾਂ ਜਿਉਂਦੀਆਂ ਨੇ, ਇਹ ਬੋਲੀਆਂ ਜਿਉਂਦੀਆਂ ਨੇ, ਇਹ ਲੋਕ ਜਿਉਂਦੇ ਆ, ਤਾਂ ਹੀ ਮੈਂ ਜਿਉਂਦਾ। ਆਪਾਂ ਸਮਾਜਿਕ ਪ੍ਰਾਣੀ ਹੈ, ਆਪਾਂ ਸਮੂਹਿਕ ਪ੍ਰਾਣੀ ਹੈ। ਜੇ ਸਮਾਜ ਜਿਉਂਦਾ, ਆਂਢ ਗੁਆਂਢ ਜਿਉਂਦਾ, ਆਲਾ ਦੁਆਲਾ ਜਿਉਂਦਾ, ਅਸੀਂ ਤਾਂ ਜਿਉਂਦੇ ਰਹਿਣਾ।
ਜੇ ਚਾਰ ਚੁਫੇਰਾ ਮਰ ਗਿਆ, ਤੁਹਾਡੇ ਪਿੰਡ ਦੇ ਆਲੇ ਦੁਆਲੇ ਪਿੰਡ ਮਰ ਗਏ, ਤੁਸੀਂ ਜਿਉਂਦੇ ਰਹੋਗੇ? ਤੁਹਾਡੇ ਆਂਢ ਗੁਆਂਢ ਖਤਮ ਹੋ ਗਿਆ, ਤੁਸੀਂ ਜਿਉਂਦੇ ਰਹੋਗੇ?
ਨਾ ਬਈ।
ਮੇਰਾ ਲਾਲਚ ਸਿਰਫ ਇੰਨਾ, ਮੈਂ ਤਾਂ ਕਰਕੇ ਦਿਨ ਰਾਤ ਤੁਰਿਆ ਫਿਰਦਾ ਵੀ ਨਹੀਂ ਯਾਰ, ਬਾਹਲੇ ਬੰਦੇ ਨਿਰਾਸ਼ ਹੋ ਜਾਂਦੇ ਆ ਵੀ ਛੱਡ ਪਰੇ, ਆਪਾਂ ਕੀ ਲੈਣਾ। ਮੈਂ 22 ਚ ਚੋਣ ਲੜੀ, ਹਰਾਤਾ ਲੋਕਾਂ ਨੇ। 24 ਚ ਲੜੀ, ਹਰਾਤਾ ਲੋਕਾਂ ਨੇ। ਮੈਂ ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਜ਼ਿੰਦਗੀ ਚੱਲਦੀਆਂ ਰਹਿੰਦੀਆਂ, ਪਰ ਮੈਂ ਆਪਣੇ ਘਰੇ ਨਹੀਂ ਟਿਕ ਕੇ ਬੈਠਾ। ਮੈਂ ਅੱਜ ਵੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਗਾ ਰਿਹਾ ਵੀ ਉੱਠ ਖੜੋ ਲੋਕੋ ਓਏ, ਤੁਸੀਂ ਮਰ ਰਹੇ ਹੋ। ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ, ਪਾਣੀ ਪੀ ਕੇ ਵੈਸੇ ਹੀ ਮਰ ਜਾਣੇ। ਬਹੁਤੀ ਜਵਾਨੀ ਪੰਜਾਬ ਛੱਡ ਕੇ ਬਾਹਰ ਨੂੰ ਭੱਜ ਗਈ। ਅਸੀਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਆ।
ਸਹੀ ਗੱਲ।
ਆਹ ਧਰਤੀ ਨਹੀਂ ਮਿਲਣੀ ਕਿਤੇ, ਜ਼ਮੀਨਾਂ ਨਹੀਂ ਮਿਲਣੀਆਂ। ਯਾਦ ਰੱਖਿਓ, ਖੜ ਜਾਓ 28 ਤੱਕ, ਜਿਹਦੇ ਲਾਂਘੇ ਖੁੱਲ ਗਏ, ਬਾਰਡਰ ਖੁੱਲ ਗਏ, ਸਿਲਕ ਰੂਟ ਖੁੱਲ ਗਿਆ, ਤੁਹਾਡੀ ਧਰਤੀ ਦੇ ਉੱਤੇ ਕਈ ਕਰੋੜਾਂ ਨੂੰ ਕਿੱਲਾ ਨਹੀਂ ਮਿਲਣਾ ਇੱਥੇ, ਜਿਹੜੇ ਅੱਜ ਆਪਾਂ ਲੱਖਾਂ ਦੇ ਭਾਅ ਵੇਚ ਕੇ ਭੱਜ ਰਹੇ ਆ। ਬਹੁਤੀ ਜਵਾਨੀ ਭੱਜ ਗਈ, ਜ਼ਮੀਨਾਂ ਵੇਚ ਕੇ ਭੱਜ ਗਏ, ਘਰ-ਬਾਰ ਵਿੱਚ ਛੱਡ ਕੇ ਭੱਜ ਗਏ। ਬਹੁਤਿਆਂ ਨੂੰ ਚਿੱਟੇ ਨੇ ਮਾਰ ਲੈਣਾ, ਟੀਕੇ ਲਾ ਲਾ ਮਰੀ ਜਾਂਦੇ ਆ। ਜਿਹੜੇ ਮਾੜੇ ਮੋਟੇ ਬਚਣਗੇ, ਉਹਨੂੰ ਆ ਪਾਣੀ ਮਾਰ ਦੂਗਾ। ਇਸ ਕਰਕੇ ਇਹ ਕਦਮ ਚੱਕਿਆ ਅੱਕ ਕੇ ਵੀ 16 ਤੋਂ ਲੈ ਕੇ ਲੜਦੇ ਆ ਰਹੇ ਆ। ਗੁਰਪ੍ਰੀਤ ਸਿੰਘ ਚੰਦਬਾਜਾ ਤੁਹਾਡੇ ਏਰੀਏ ਦਾ ਨੌਜਵਾਨ ਆ, ਅਮਰੀਕਾ ਬੈਠਾ, ਜਵਾਕ ਵੀ ਅਮਰੀਕਾ ਬੈਠੇ ਆ। ਉਹ ਕਿਹੜਾ ਇੱਥੋਂ ਦਾ ਪਾਣੀ ਪੀਂਦਾ? ਉਹ ਉੱਥੋਂ ਬੈਠਾ ਫਿਕਰਮੰਦ ਆ, ਫੋਨ ਕਰਦਾ ਕਿ ਬਾਈ ਲੋਕਾਂ ਨੂੰ ਉਠਾਓ ਯਾਰ, ਬਚਾਓ। ਅਮਿਤੋਜ ਸਿੰਘ ਮਾਨ, ਬਾਬੂ ਸਿੰਘ ਮਾਨ ਮਰਾਣਾ ਦਾ ਮੁੰਡਾ, ਫਿਲਮਾਂ ਡਾਇਰੈਕਟਰ ਹੈ, ਚੰਡੀਗੜ੍ਹ ਬੈਠਾ, ਉਹਨੂੰ ਕੀ ਲੋੜ ਆ? ਡਾਕਟਰ ਅਮਨ ਸਿੰਘ ਬੈਂਸ, ਡਾਕਟਰ ਆ ਪੇਸ਼ੇ ਤੋਂ ਲੁਧਿਆਣਿਓਂ, ਉਹ ਸਾਡੀ ਟੀਮ ਦਾ ਹਿੱਸਾ ਹੈ, ਉਹ ਮੈਂਬਰ ਹੈ। ਜਸਕੀਰਤ ਸਿੰਘ ਇੰਜੀਨੀਅਰ ਹੈ ਪੇਸ਼ੇ ਤੋਂ, ਉਹ ਵੀ ਨਾਲ ਤੁਰਿਆ ਹੋਇਆ। ਇਹਦਾ ਬਾਈ ਤਕੜੇ ਲੋਕ ਆ, ਸਰਮਾਏਦਾਰ ਲੋਕ ਆ।
ਸਹੀ ਗੱਲ ਆ।
ਇਹਦਾ ਬਾਈ ਬੋਤਲ ਮੰਗਾ ਕੇ ਪੀ ਲੈਣਗੇ ਬਾਹਰੋਂ, 50,000 ਦੀ, 20,000 ਦੀ ਬੋਤਲ ਆਉਂਦੀ ਆ ਲੀਟਰ ਦੀ ਪਾਣੀ ਦੀ ਨਿਊਜ਼ੀਲੈਂਡ ਆਸਟ੍ਰੇਲੀਆ ਤੋਂ, ਇਹਦਾ ਮੰਗਾ ਲੈਣਗੇ। ਇੱਥੇ ਮਰਨਾ ਕਿਹਨੇ ਹੈ? ਗਰੀਬਾਂ ਨੇ, ਮਜ਼ਦੂਰਾਂ ਨੇ, ਆਮ ਮਾਤੜ ਲੋਕਾਂ ਨੇ, ਅਸੀਂ ਲੋਕਾਂ ਨੇ, ਜਿਹੜੇ ਇਹੀ ਪਾਣੀ ਪੀਂਦੇ ਆ।
ਗਰੀਬਾਂ ਨੇ ਮਰਨਾ ਭਰਾਵਾ।
ਸੋ ਜੇ ਅੱਜ ਨਾ ਉੱਠੇ ਨਾ, ਇਹ ਲਹਿਰਾਂ ਵਾਰ-ਵਾਰ ਨਹੀਂ ਉੱਠਦੀਆਂ ਹੁੰਦੀਆਂ, ਇਹ ਯਾਦ ਰੱਖਿਓ। ਸਾਡੇ ਵਰਗੇ ਤਾਂ ਨਿਸ਼ਾਨੇ ਤੇ ਆ। ਆ 4 ਦਿਨ ਹੋ ਗਏ ਖਬਰ ਚੱਲਦੀ ਨੂੰ। ਕੀ ਖਬਰ ਚੱਲਦੀ ਆ ਕਿ ਲੱਖਾ ਸਿਧਾਣਾ ਮੁੱਲਾਂਪੁਰ ਦਾਖੇ ਦੇ ਵਿੱਚ ਆਇਆ, ਕਿਸੇ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ ਜੀ। ਖਬਰ ਸੁਣੀ ਆ? ਸੁਣੀ ਆ ਕਿਸੇ ਨੇ? ਸੋਸ਼ਲ ਮੀਡੀਆ ਤੇ ਚੈਨਲਾਂ ਤੇ ਖਬਰ ਚੱਲ ਰਹੀ ਆ ਕਿ ਲੱਖਾ ਸਿਧਾਣਾ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਆ ਗਿਆ ਜੀ ਇੱਥੇ ਮੁੱਲਾਂਪੁਰ।
ਆਹੋ, ਕਿਸੇ ਨੇ ਸੁਣੀ ਹੋਊਗੀ।
ਪਰਚਾ ਦੇਤਾ, ਦੋ ਬੰਦੇ ਬਾਈ ਨੇਮ ਦੇਤਾ, ਬਾਕੀ ਅਣਪਛਾਤੇ ਪਾਤੇ। ਕੱਲ ਨੂੰ ਚੱਕ ਕੇ ਪਤਾ ਲੱਗਾ ਵੀ ਇਹ ਬੰਦੇ ਲੋਕ ਅੰਦੋਲਨ ਖੜਾ ਕਰ ਰਹੇ ਆ, ਲਹਿਰ ਬਣਦੀ ਜਾਂਦੀ ਹੈ, ਕਿਹੜੇ ਕਿਹੜੇ ਬੰਦੇ ਫਿੱਟ ਕਰਨੇ ਕਰਦੇ।
ਉਹ ਨਿਊਜ਼ ਭਾਈ।
ਪਹਿਲਾਂ ਚੱਕ ਕੇ ਸਿੱਟੇ ਨਹੀਂ ਡਿਬਰੂਗੜ੍ਹ NSA ਲਾ ਕੇ ਮੁੰਡੇ ਸਾਡੇ। ਜਿਹੜਾ ਬੰਦਾ ਇੱਥੇ ਜਗਾਉਣ ਦੀ ਕੋਸ਼ਿਸ਼ ਕਰੂਗਾ, ਉਹ ਦੱਬਿਆ ਜਾਊ, ਕੁਚਲਿਆ ਜਾਊਗਾ। ਤਕੜੇ ਹੋ ਜਾਓ ਲੋਕੋ। ਆ ਚੌਟਾਲੇ ਦੀ ਘਟਨਾ ਹਰਿਆਣੇ ਦੀ, ਟਰਾਂਸਫਾਰਮ ਸੜ ਗਿਆ ਕਿਸਾਨਾਂ ਦਾ, 15 ਟਰਾਂਸਫਾਰਮ ਨਾ ਮਿਲਿਆ, ਉਹਨੇ ਗ੍ਰਿਡ ਘੇਰ ਲਿਆ ਜਾ ਕੇ। ਗ੍ਰਿਡ ਘੇਰਨ ਤੋਂ ਬਾਅਦ ਟਰਾਂਸਫਾਰਮ ਮਿਲ ਗਿਆ, ਮਿਲ ਗਏ ਸਾਰੇ ਕਿਸਾਨਾਂ ਨੂੰ ਜਿਹੜੇ ਸੜੇ ਸੀਗੇ। 4 ਦਿਨਾਂ ਬਾਅਦ ਉਹਨਾਂ ਦੇ ਪਰਚਾ ਦਿੱਤਾ, ਕਿਹੜੀ ਧਾਰਾ ਲਾ ਕੇ, ਜਿਹਦੀ ਉਮਰ ਕੈਦ ਦੀ ਸਜ਼ਾ। ਹੁਣ ਗ੍ਰਿਡ ਘੇਰਨ ਤੇ ਵੀ ਸਜ਼ਾਵਾਂ ਕਿਹੜੀਆਂ ਮਿਲਣਗੀਆਂ? ਉਮਰ ਕੈਦ ਦੀਆਂ। ਆ ਨਵੇਂ ਜਿਹੜੇ ਕਾਨੂੰਨ ਲੈ ਕੇ ਆਏ ਆ ਇਹ, ਇਹ ਕਹਿੰਦੇ ਆ ਅਸੀਂ ਬਸਤੀਵਾਦੀ ਕਾਨੂੰਨ ਖਤਮ ਕਰਤੇ, ਅਸੀਂ ਕਾਲੇ ਕਾਨੂੰਨ ਖਤਮ ਕਰਤੇ, ਅਸੀਂ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਖਤਮ ਕਰਤੇ, ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ, ਧੱਕਾ ਨਹੀਂ ਹੋਊਗਾ। ਉਹਦੀ ਆੜ 'ਚ ਕਾਨੂੰਨ ਕਿਹੜੇ ਲੈ ਆਏ? ਜਿਹੜੇ ਸੰਘਰਸ਼ੀ ਲੋਕ ਹੈ, ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਕੋਈ ਲੜਨ ਵਾਲੇ ਲੋਕ ਹੈ, ਉਹਨਾਂ ਨੂੰ ਕਿਵੇਂ ਕਾਬੂ ਕਰਨਾ ਹੈ, ਕਾਨੂੰਨਾਂ ਰਾਹੀਂ ਕਾਬੂ ਕਰਨਾ। ਸੋ ਭਰਾਵੋ, ਲੋਕ ਲਹਿਰਾਂ ਵਾਰ-ਵਾਰ ਨਹੀਂ ਬਣਦੀਆਂ। ਬੰਨ ਅਸੀਂ ਨਹੀਂ, ਬੰਨ ਤੁਸੀਂ ਲੋਕਾਂ ਨੇ ਮਾਰਨਾ, ਤੁਹਾਡੀ ਲਹਿਰ ਨੇ ਮਾਰਨਾ, ਤੁਹਾਡੇ ਏਕੇ, ਤੁਹਾਡੀ ਗਿਣਤੀ ਨੇ ਮਾਰਨਾ। ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਗਏ 24 ਨੂੰ, ਤਾਂ ਬੰਨ ਮਾਰਨ ਤੋਂ ਪਹਿਲਾਂ ਪਹਿਲਾਂ ਸਰਕਾਰ ਇਹ ਕਾਲੀਆਂ ਜਿਹੜੀਆਂ ਜ਼ਹਿਰਾਂ, ਇਹਦਾ ਅਸੀਂ ਨਾਂ ਰੱਖਿਆ ਕਾਲੇ ਪਾਣੀ ਦਾ ਮੋਰਚਾ। ਇੱਕ ਉਹ ਕਾਲਾ ਪਾਣੀ, ਉਹ ਟਾਪੂ ਕਾਲੇ ਪਾਣੀ ਦੇ ਜੇਲ੍ਹਾਂ ਜਿੱਥੇ ਸਾਨੂੰ ਸਜ਼ਾਵਾਂ ਦੇ ਕੇ ਭੇਜਿਆ ਜਾਂਦਾ ਸਾਡੇ ਯੋਧਿਆਂ ਨੂੰ, ਤੇ ਇੱਕ ਆਹ ਕਾਲਾ ਪਾਣੀ ਪਿਆ ਕੇ ਸਾਨੂੰ ਮਾਰਿਆ ਜਾਂਦਾ। ਤੇ ਤੁਸੀਂ ਲੋਕ ਉੱਠ ਕੇ ਆਓ 24 ਤਰੀਕ ਨੂੰ, 24 ਅਗਸਤ ਨੂੰ ਵੇਰਕਾ ਪਲਾਂਟ ਤੋਂ ਆਪਣਾ ਸ਼ੁਰੂ ਕਰਕੇ ਮਾਰਚ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਆਪਾਂ ਜਾਣਾ। ਤੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਮੇਰਾ ਵੀਰ ਤੁਹਾਨੂੰ ਬੇਨਤੀ ਆ ਕਿ ਤੁਸੀਂ ਬੱਸਾਂ ਤੇ ਆਓਗੇ, ਗੱਡੀਆਂ ਤੇ ਆਓਗੇ, ਤੁਸੀਂ ਕਿਹੜੇ ਸਾਧਨ ਤੇ ਆਓਗੇ, ਝੰਡਾ ਤੁਹਾਨੂੰ ਦੇ ਕੇ ਜਾਵਾਂਗੇ। ਨਹੀਂ, ਪਾਣੀ ਨਹੀਂ। ਆਹ ਝੰਡਾ ਅਸੀਂ ਬਣਾਇਆ, ਇਹ ਝੰਡੇ ਦੀ ਸਮਝ ਵੀ ਲਓ ਮਾੜੀ ਜਿਹੀ ਕਹਾਣੀ ਕੀ ਆ। ਇਹ ਝੰਡੇ 'ਚ ਪੰਜ ਦਰਿਆ ਨੇ, ਦਿਖਦੇ ਆ ਪੰਜ ਦਰਿਆ ਕਿਹੜੇ ਆ? ਸਮਝਾ ਦਿੰਦਾ ਮੈਂ, ਧਿਆਨ ਨਾਲ ਸਮਝਿਓ। ਆ ਜਿਹਲਮ ਆ ਤੇ ਆ ਚਨਾਬ ਆ। ਆ ਜਿਹਲਮ ਆ ਗਿਆ, ਚਨਾਬ ਆ ਗਿਆ, ਇੱਥੇ ਪਾਕਿਸਤਾਨ ਇਕੱਠਾ ਹੋ ਗਿਆ, ਮਿਲ ਗਿਆ। ਆ ਵਿਚਾਲੇ ਰਾਵੀ ਆ ਗਿਆ, ਆ ਬਿਆਸ ਆ ਗਿਆ, ਇੱਧਰ ਸਤਲੁਜ ਆ ਗਿਆ, ਇੱਥੇ ਹਰੀਕੇ ਪੱਤਣ ਆ ਕੇ ਦੋਨੇ ਦਰਿਆ ਇਕੱਠੇ ਹੋ ਗਏ। ਪੰਜੇ ਦਰਿਆਵਾਂ ਦਾ ਝੰਡਾ, ਪੰਜ ਪਾਣੀਆਂ ਦੀ ਧਰਤੀ। ਅੱਜ ਅਸੀਂ ਉਹ ਪਾਣੀ ਪੀ ਕੇ ਮਰੇ। ਸੋ ਤੁਸੀਂ ਦੱਸੋ ਵੀ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ, ਬੱਸ ਲਿਆਓਗੇ ਕਰਾ ਕੇ, ਜਾਂ ਕੋਈ ਗੱਡੀਆਂ ਸਾਧਨ ਆਪਣੇ ਨਿੱਜੀ ਲੈ ਕੇ ਆਓਗੇ, ਜਾਂ ਕੋਈ ਹੋਰ ਸਾਧਨ ਲੈ ਕੇ ਆਓਗੇ? ਆਪਣਾ ਨਾਂ ਲਿਖਾ ਦਿਓ, ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਅਸੀਂ ਤੁਹਾਡੇ ਨਾਲ ਕਰ ਸਕੀਏ। ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਵੀ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਵਲੀਪੁਰ ਪਿੰਡ, ਹਰ ਬੰਦਾ ਆਪਣਾ ਨਿੱਜੀ ਕੋਈ ਮੋਟਰਸਾਈਕਲ ਆ, ਕੋਈ ਗੱਡੀ ਆ, ਲੈ ਕੇ ਕੋਈ ਬੱਸ ਤੇ ਜਾ ਕੇ ਚਾਹੇ ਦੇਖ ਕੇ ਆਏ, ਤੁਹਾਨੂੰ ਫੇਰ ਸਮਝ ਪਊ ਵੀ ਯਾਰ ਆਹ ਜ਼ਹਿਰਾਂ ਪੀ ਰਹੇ ਆ, ਆਹ ਗੰਦ ਅਸੀਂ ਪੀ ਰਹੇ ਹਾਂ।
ਫਿਰ ਤੁਹਾਨੂੰ ਸਮਝ ਪਊ। ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ, ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣਿਓਂ, ਉਹ ਬੋਤਲਾਂ 'ਚ ਭਰ ਕੇ ਮੰਗਾਇਆ, ਤੁਹਾਨੂੰ ਦਿਖਾਵਾਂਗੇ ਵੀ ਆਉਣ ਵਾਲੇ ਦਿਨਾਂ 'ਚ ਵੀ ਉਹ ਪਾਣੀ ਤੁਸੀਂ ਪੀ ਰਹੇ ਹੋ।
ਇਹ ਕਿਹੜੇ ਪਾਸੇ ਰਹਿ ਗਿਆ ਜੀ ਬਲੀਪੁਰ ਪਿੰਡ?
ਵਲੀਪੁਰ ਦੀ ਤੁਸੀਂ ਹੰਬੜਾ ਨੂੰ ਜਾਓਗੇ ਨਾ, ਮੁੱਲਾਪੁਰ ਤੋਂ ਹੰਬੜਾ ਨੂੰ ਹੋ ਜਾਓ, ਬਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਜਿਹੜਾ ਹੁੰਦਾ ਆਪਣਾ ਮੈਪ ਜਾ, ਉਹਦੇ ਪਰ ਤੁਹਾਨੂੰ ਪਤਾ ਲੱਗ ਜੂ। ਬਲੀਪੁਰ, ਗੌਂਸਪੁਰਾ, ਜਮਾਲਪੁਰਾ, ਕਈ ਥਾਂ ਤੋਂ ਪਾਣੀ। ਬਲੀਪੁਰ ਬਹੁਤ ਵੱਡੇ ਪੱਧਰ ਤੇ ਪੈ ਰਿਹਾ, ਤੁਹਾਨੂੰ ਪਤਾ ਲੱਗੂਗਾ, ਉੱਥੇ ਖੜਿਆ ਨਹੀਂ ਜਾਂਦਾ ਕਿ ਅਸੀਂ ਆਹ ਪਾਣੀ ਲਗਾਤਾਰ 40 ਸਾਲ ਤੋਂ। ਜ਼ਰੂਰ ਦੇਖ ਕੇ ਆਓ, ਫਿਰ ਤੁਸੀਂ ਉੱਠੋਗੇ, ਫਿਰ ਤੁਰੋਗੇ। ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫਰਕ ਹੁੰਦਾ। ਆਹ ਅੱਖੀਂ ਦੇਖ ਕੇ ਆਓ।